ਹਾਂਜੀ, ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਏ ਹਾਂ ਡੇਰਾ ਬਾਬਾ ਨਾਨਕ ਤੇ ਇੱਥੇ ਹੈਗਾ ਗੁਰੂ ਨਾਨਕ ਦੇਵ ਜੀ ਦਾ ਚੋਲਾ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਚੋਲਾ ਸਾਹਿਬ ਜੀ ਦੇ। ਤੇ ਇੱਥੇ ਹੀ ਗੁਰੁ ਨਾਨਕ ਦੇਵ ਜੀ ਦੀ 16ਵੀਂ, 17ਵੀਂ ਤੇ 18ਵੀਂ ਪੀੜ੍ਹੀ ਇੱਥੇ ਹੀ ਨੇ ਤੇ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ 18ਵੀਂ ਪੀੜ੍ਹੀ ਦੇ। ਤੇ ਹੁਣ ਚੱਲਦੇ ਹਾਂ ਚੋਲਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੁ ਨਾਨਕ ਦੇਵ ਜੀ ਦੀ 18ਵੀਂ ਪੀੜ੍ਹੀ ਦੇ। ਤੇ ਉਸ ਤੋਂ ਬਾਅਦ ਬਾਰਡਰ ਦੇ ਨੇੜੇ ਗੁਰਦੁਆਰਾ ਸਾਹਿਬ ਹੈ ਤੇ ਉੱਥੇ ਵੀ ਜਾ ਕੇ ਆਵਾਂਗੇ ਤੇ ਇੱਥੇ ਦੂਰਬੀਨ ਵੀ ਲੱਗੀ ਹੋਈ ਹੈ ਜਿੱਥੋਂ ਕਰਤਾਰਪੁਰ ਸਾਹਿਬ ਨੂੰ ਆਪਾਂ ਦੇਖ ਸਕਦੇ ਹਾਂ। ਸੋ ਚੱਲਦੇ ਹਾਂ ਹੁਣੇ। ਹੁਣ ਆ ਗਏ ਜੀ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਤੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਡਿਸਟ੍ਰਿਕਟ ਵਿੱਚ ਪੈ ਜਾਂਦਾ ਹੈ। ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਚੋਲਾ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ। ਤੇ ਇਹ ਹੈ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ। ਤੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਇਹ ਉਹੀ ਚੋਲਾ ਗੁਰੁ ਨਾਨਕ ਦੇਵ ਜੀ ਦਾ। ਤੇ ਇਸ ਦੇ ਇਤਿਹਾਸ ਬਾਰੇ ਵੀ ਬਾਬਾ ਜੀ ਉੱਧਰ ਦੱਸ ਰਹੇ ਨੇ। ਸੋ ਇਤਿਹਾਸ ਬਾਰੇ ਵੀ ਬਾਬਾ ਜੀ ਤੋਂ ਸੁਣਦੇ ਹਾਂ ਕੀ ਇਤਿਹਾਸ ਹੈ ਚੋਲਾ ਸਾਹਿਬ ਦਾ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਆ, ਉਹਨਾਂ ਦੇ ਫੌਜ ਦੇ ਜਰਨੈਲ ਸਨ ਸਰਦਾਰ ਹਰੀ ਸਿੰਘ ਨਲਵਾ ਜੀ। ਜਾਂ ਸਰਦਾਰ ਹਰੀ ਸਿੰਘ ਨਲਵਾ ਜੀ ਦਰਸ਼ਨ ਦਿਦਾਰੇ ਕਰਨ ਆਏ ਨੇ ਚੋਲਾ ਸਾਹਿਬ ਜੀ ਦੇ, ਇਹ ਸ਼ੁਕਰਾਨੇ ਵਜੋਂ ਉਹਨਾਂ ਨੇ ਇਹ ਚਾਰ ਰੁਮਾਲੇ ਚੋਲਾ ਸਾਹਿਬ ਜੀ ਭੇਟ ਕੀਤੇ ਨੇ ਖਾਲਸਾ ਜੀ। ਦੋ ਰੁਮਾਲੇ ਵਾਹਿਗੁਰੂ ਜੀ ਇੱਧਰ ਨੇ ਤੇ ਦੋ ਰੁਮਾਲੇ ਅੱਗੇ, ਚਾਰ ਰੁਮਾਲੇ ਨੇ। ਇਹ ਲਗਭਗ 200 ਸਾਲ ਪੁਰਾਣੇ ਵਾਹਿਗੁਰੂ ਜੀ ਚੋਲਾ ਸਾਹਿਬ ਅੱਗੇ। ਰੁਮਾਲ ਬੇਬੇ ਨਾਨਕੀ ਦਾ ਇਹ ਆਪਣੇ ਹੱਥੀਂ ਕਢਾਈ ਕੀਤੀ। ਬੇਬੇ ਨਾਨਕੀ ਜੀ ਨੇ ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਿਆਹ ਸਮੇਂ ਰੁਮਾਲ ਭੇਟ ਕੀਤਾ ਸੀ। ਜਾਂ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੀ। ਇਸ ਰੁਮਾਲ ਦੀ ਕਢਾਈ ਖਾਲਸਾ ਜੀ ਦੋਨਾਂ ਪਾਸੇ ਇੱਕੋ ਜਿਹੀ ਆ, ਕੋਈ ਫੁਰਸਤ ਨਹੀਂ। ਇਹ ਭੈਣ ਤੇ ਭਰਾ ਦਾ ਪਿਆਰ ਆ, ਇਹ ਰਹਿੰਦੀ ਦੁਨੀਆ ਤੱਕ ਰਹਿਣਾ ਹੈ। ਇਸ ਨੂੰ ਲੈ ਕੇ ਉੱਪਰ ਤੱਕ ਇਹ ਚੋਲਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਏ। ਇਹ ਬਾਹਾਂ ਨੇ, ਇਹ ਗਲਮਾ ਇਹ ਤਹਿ ਲੱਗੀ ਹੋਈ ਆ। ਇਹ ਚੋਲਾ ਸਾਹਿਬ ਜੀ ਨੂੰ ਲਗਭਗ 520 ਸਾਲ ਹੋ ਗਏ ਆ, 6ਵੀਂ ਸਦੀ ਆਰੰਭ ਹੋ ਗਈ ਆ। ਇਹ ਚੋਲੇ ਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਸ਼ਰੀਫ ਦੇ 30 ਪਾਰੇ 30 ਆਇਤਾਂ ਦਰਜ ਕੀਤੀਆਂ ਨੇ। ਮੇਰੇ ਬਾਬੇ ਨਾਨਕ ਨੇ ਪਿਆਰਿਓ ਇਹ ਚੋਲੇ ਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੋਇਆ ਹੈ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਲਾਹੀ ਚੋਲਾ ਗੁਰੂ ਨਾਨਕ ਪਾਤਸ਼ਾਹ ਦਾ ਏ। ਇਹ ਚੋਲਾ ਸਾਨੂੰ 520 ਸਾਲ ਹੋ ਗਏ ਆ, 6ਵੀਂ ਸਦੀ ਆਰੰਭ ਹੋ ਗਈ ਆ। ਤੇ ਨਾਲ ਹੀ ਇਹ ਪੁਰਾਤਨ ਚੌਕ ਸਾਹਿਬ ਏ, ਚੋਲਾ ਸਾਹਿਬ ਜੀ ਦੇ ਨਾਲ ਪ੍ਰਾਪਤ ਹੋਏ ਬਿਰਧ ਹੋ ਚੁੱਕੇ ਨੇ। ਨਾਲ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼, ਔਲਾਦ ਦੀ ਪ੍ਰਾਪਤੀ ਵਾਸਤੇ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਆ ਤੇ ਸੰਗਤਾਂ ਦੀਆਂ ਦਰਬਾਰ ਤੋਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਵਾਹਿਗੁਰੂ ਜੀ ਅਖੰਡ ਪਾਠ ਸਾਹਿਬ ਲੜੀਆਂ ਆਰੰਭ ਹੋਈਆਂ ਰਹਿੰਦੀਆਂ ਨੇ। ਨਾਲ ਹੀ ਬਾਬਾ ਜੀ ਬੈਠੇ ਹੋਏ ਨੇ ਬੇਦੀ ਸਾਹਿਬਾਨ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੰਸ਼ ਬੰਸ 18ਵੀਂ ਸੰਤਾਨ ਬੇਦੀ ਪਰਿਵਾਰ, ਗੁਰੂ ਨਾਨਕ ਪਾਤਸ਼ਾਹ ਪਰਿਵਾਰ ਜੀ ਨੂੰ ਬਚਨ ਕਰਨਾ ਅਰਦਾਸ ਬੇਨਤੀ ਕਰਨੀ ਕਰਵਾ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਤੁਸੀਂ ਬਾਬਾ ਜੀ ਤੋਂ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦਾ ਇਤਿਹਾਸ ਸੁਣਿਆ ਤੇ ਦਰਸ਼ਨ ਕੀਤੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ। ਤੇ ਇੱਥੇ ਬਾਹਰ ਬੋਰਡ ਤੇ ਲਿਖਿਆ ਵੀ ਹੋਇਆ ਕਿ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ ਅੰਦਰ ਕੀ ਕੁਝ ਪੁਰਾਤਨ ਉਹ ਪਿਆ ਹੋਇਆ ਹੈ। ਤੇ ਇੱਕ ਤਾਂ ਇੱਥੇ ਰੁਮਾਲ ਬੇਬੇ ਨਾਨਕੀ ਜੀ ਦਾ ਪਿਆ ਤੇ ਇੱਥੇ ਚੋਰ ਸਾਹਿਬ ਵੀ ਆਪਾਂ ਨੂੰ ਇੱਥੇ ਪਿਆ ਤੇ ਰੁਮਾਲੇ ਜਿਹੜੇ ਜਰਨੈਲ ਹਰੀ ਸਿੰਘ ਨਲੂਆ ਜੀ ਨੇ ਦਿੱਤੇ ਸੀ, ਉਹ ਵੀ ਪਏ ਨੇ। ਤੇ ਇਸੇ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਤੁਸੀਂ ਇਹ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਇੱਥੇ ਹੀ ਅੱਠ ਨੁੱਕਰਾਂ ਵਾਲਾ ਖੂਹ ਹੈ। ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਬਾਬਾ ਨਾਨਕ ਜੀ ਦੇ ਨਾਂ ਤੋਂ ਹੀ ਰੱਖਿਆ ਹੋਇਆ ਹੈ। ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਪਹਿਲਾਂ ਗੁਰਦੁਆਰਾ ਸਾਹਿਬ ਦੇ, ਤੇ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਹੁੰਦਾ ਗੁਰਦੁਆਰਾ ਸਾਹਿਬ ਦੇ। ਤੇ ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਅੱਠ ਨੁੱਕਰਾਂ ਵਾਲਾ ਉਹ ਖੂਹ, ਜਿੱਥੇ ਕਹਿੰਦੇ ਆ ਕਿ ਇਸ਼ਨਾਨ ਕਰਨ ਨਾਲ 18 ਦਾ ਰੋਗ ਵੀ ਦੂਰ ਹੋ ਜਾਂਦਾ ਹੈ। ਤੇ ਇਹ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ ਅੰਦਰੋਂ, ਦਰਬਾਰ ਸਾਹਿਬ ਦੇ। ਤੇ ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਤੇ ਇਸ ਤੇ ਨੀਚੇ ਕਰਕੇ ਸਾਈਡ ਤੇ ਹੀ ਉਹੀ ਖੂਹ ਬਣਿਆ ਹੋਇਆ ਹੈ, ਅੱਠ ਨੁੱਕਰਾਂ ਵਾਲਾ ਖੂਹ। ਤੇ ਹੁਣ ਨੀਚੇ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਖੂਹ ਦੇ। ਇਹ ਆ ਗਈ ਉਹੀ ਖੂਹ, ਅੱਠ ਨੁੱਕਰਾਂ ਵਾਲਾ ਖੂਹ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਇਤਿਹਾਸਿਕ ਖੂਹ ਹੈ ਇਹ ਵਾਲਾ। ਤੇ ਇੱਥੇ ਕਹਿੰਦੇ ਇਸ਼ਨਾਨ ਕਰਨ ਨਾਲ 18 ਦਾ ਰੋਗ ਦੂਰ ਹੋ ਜਾਂਦਾ ਹੈ। ਤੇ ਦਰਸ਼ਨ ਕਰੋ ਅੱਠ ਨੁੱਕਰਾਂ ਵਾਲੇ ਖੂਹ, ਕਾਫੀ ਪੁਰਾਤਨ ਖੂਹ ਹੈ, ਬਹੁਤ ਪੁਰਾਣਾ ਖੂਹ ਹੈ ਇਹ ਵਾਲਾ। ਤੇ ਇੱਥੇ ਇਤਿਹਾਸ ਵੀ ਲਿਖਿਆ ਹੋਇਆ ਹੈ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ ਤੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ ਦਾ ਤੇ ਇਤਿਹਾਸਿਕ ਅੱਠ ਨੁੱਕਰਾਂ ਵਾਲੇ ਇਸ ਖੂਹ ਦਾ ਇਤਿਹਾਸ ਵੀ ਇੱਥੇ ਲਿਖਿਆ ਹੋਇਆ ਹੈ। ਤੇ ਤੁਸੀਂ ਇਸ ਨੂੰ ਪੜ੍ਹ ਸਕਦੇ ਹੋ, ਸਕਰੀਨਸ਼ੋਟ ਵਗੈਰਾ ਲੈ ਕੇ ਬਾਅਦ ਵਿੱਚ ਵੀ ਪੜ੍ਹ ਸਕਦੇ ਹੋ। ਤੇ ਤੁਹਾਨੂੰ ਇੱਕ ਵਾਰ ਹੋਰ ਦਿਖਾਉਂਦਾ, ਇਹ ਹਿਸਟੋਰੀਕਲ ਖੂਹ ਹੈ, ਅੱਠ ਨੁੱਕਰਾਂ ਵਾਲਾ ਖੂਹ। ਦੇਖੋ ਅੰਦਰ ਤੋਂ ਪਿੰਜਰਾ ਲਗਾਇਆ ਹੋਇਆ, ਕਾਫੀ ਪੁਰਾਤਨ ਖੂਹ ਹੈ ਇਹ ਵਾਲਾ। ਤੇ ਇੱਥੇ ਹੀ ਇੱਕ ਯਾਦਗਾਰ ਬਣੀ ਹੋਈ ਹੈ ਬਾਬਾ ਕਾਬਲੀ ਮੱਲ ਜੀ ਦੀ। ਤੇ ਬਾਬਾ ਕਾਬਲੀ ਮੱਲ ਜੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਵਿੱਚ ਸਨ। ਹਾਂਜੀ, ਤੇ ਇਹ ਆ ਗਿਆ ਜੀ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ। ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਗੁਰਦੁਆਰਾ ਸਾਹਿਬ, ਜੇ ਤਾਂ ਆਪਾਂ ਡੇਰਾ ਬਾਬਾ ਨਾਨਕ ਦੇ ਬੱਸ ਸਟੈਂਡ ਵੱਲੋਂ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਇਹ ਗੁਰਦੁਆਰਾ ਸਾਹਿਬ ਪੈਂਦਾ। ਤੇ ਜੇ ਆਪਾਂ ਕਰਤਾਰਪੁਰ ਜਿਹੜਾ ਕੋਰੀਡੋਰ ਨੂੰ ਰਸਤਾ ਜਾਂਦਾ, ਜੇ ਉਸ ਵਾਲੇ ਪਾਸੇ ਤੋਂ ਆਈਏ ਤਾਂ ਉਸ ਵਾਲੇ ਪਾਸੇ ਤੋਂ ਪਹਿਲਾਂ ਚੋਲਾ ਸਾਹਿਬ ਗੁਰਦੁਆਰਾ ਸਾਹਿਬ ਪੈਂਦਾ ਤੇ ਉਸ ਤੋਂ ਬਾਅਦ ਫਿਰ ਇੱਧਰ ਆ ਕੇ ਗੁਰਦੁਆਰਾ ਸ੍ਰੀ ਇਹ ਦਰਬਾਰ ਸਾਹਿਬ ਵਾਲਾ ਆ ਜਾਂਦਾ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਮਤਲਬ ਕਿ ਜਿਹੜਾ ਡੇਰਾ ਬਾਬਾ ਨਾਨਕ ਇੱਕ ਪਿੰਡ ਹੈ, ਕਸਬਾ ਹੈ ਇੱਕ। ਤੇ ਡੇਰਾ ਬਾਬਾ ਨਾਨਕ ਰਾਵੀ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਹੈ। ਤੇ ਡੇਰਾ ਬਾਬਾ ਨਾਨਕ ਦਾ ਨਾਮ ਡੇਰਾ ਬਾਬਾ ਨਾਨਕ ਕਿਉਂ ਪਿਆ ਤੇ ਇਸ ਦੇ ਇਤਿਹਾਸ ਬਾਰੇ ਤੁਹਾਨੂੰ ਦੱਸੀਏ ਤਾਂ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਆਪਾਂ ਵੰਸ਼ਜ ਕਹਿ ਸਕਦੇ ਹਾਂ, ਜਿਹੜੇ ਉਹਨਾਂ ਦੀ ਪੀੜ੍ਹੀ ਸੀਗੀ, ਤੇ ਉਹਨਾਂ ਨੇ ਨਾ ਇੱਕ ਆਪਣਾ ਅਲੱਗ ਇੱਕ ਸ਼ਹਿਰ ਬਣਾਇਆ ਜਿਸ ਦਾ ਨਾਂ ਕਿ ਆਪਣਾ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਰੱਖਿਆ, ਡੇਰਾ ਬਾਬਾ ਨਾਨਕ ਰੱਖਿਆ ਸੀਗਾ। ਤੇ ਡੇਰਾ ਬਾਬਾ ਨਾਨਕ ਤੋਂ ਤਕਰੀਬਨ 1 ਕਿਲੋਮੀਟਰ ਤੋਂ ਹੀ ਸਰਹੱਦ ਪੈ ਜਾਂਦੀ ਹੈ ਪਾਕਿਸਤਾਨ ਦੀ। ਤੇ ਉਸ ਸਰਹੱਦ ਤੋਂ ਆਪਾਂ ਦੂਰਬੀਨ ਰਾਹੀਂ ਕਰਤਾਰਪੁਰ ਸਾਹਿਬ ਨੂੰ ਆਪਾਂ ਦੇਖ ਸਕਦੇ ਹਾਂ, ਜਿਹੜਾ ਕਿ ਸਰਹੱਦ ਤੋਂ 4 ਤੋਂ 5 ਕਿਲੋਮੀਟਰ ਕਰਤਾਰਪੁਰ ਸਾਹਿਬ ਪੈ ਜਾਂਦਾ ਹੈ।
ਤੇ ਜਦੋਂ ਗੁਰੂ ਨਾਨਕ ਦੇਵ ਜੀ 1515 ਈਸਵੀ ਨੂੰ ਆਪਣੀ ਪਹਿਲੀ ਉਦਾਸੀ ਤੋਂ ਬਾਅਦ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦੇਖਣ ਲਈ ਇੱਥੇ ਆਏ ਸੀਗੇ, ਤਾਂ ਉਹਨਾਂ ਦੀ ਪਤਨੀ ਮਾਤਾ ਸੁਲੱਖਣੀ ਜੀ ਤੇ ਉਹਨਾਂ ਦੇ ਜਿਹੜੇ ਦੋ ਪੁੱਤਰ ਸੀ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਚੰਦ ਜੀ, ਇੱਥੇ ਡੇਰਾ ਬਾਬਾ ਨਾਨਕ ਨੇੜੇ ਪੱਖੋਕੇ ਰੰਧਾਵਾ ਵਿਖੇ ਆਪਣੇ ਨਾਨਕ ਘਰ ਰਹਿਣ ਲਈ ਆਏ ਸਨ, ਤੇ ਜਿੱਥੇ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰੇ ਲਾਲਾ ਮੂਰਾ ਜੀ ਵੀ ਸਨ। ਤੇ ਉਸ ਸਮੇਂ ਇਹ ਪਿੰਡ ਰਾਵੀ ਦਰਿਆ ਤੋਂ ਪਾਰ ਵਸਿਆ ਹੋਇਆ ਸੀਗਾ। ਮਤਲਬ ਕਿ ਪੱਖੋਕੇ ਰੰਧਾਵੇ ਇਹਦੇ ਨਾਲ ਪਿੰਡ ਦੇ ਨਾਲ ਇੱਕ ਪਿੰਡ ਹੈ ਤੇ ਉੱਥੇ ਹੀ ਮਾਤਾ ਸੁਲੱਖਣੀ ਜੀ ਦੇ ਆਪਣੇ ਘਰ ਸੀਗਾ, ਜਿੱਥੇ ਗੁਰੂ ਨਾਨਕ ਦੇਵ ਜੀ ਵੀ ਮਤਲਬ ਕਿ ਆਪਣੀ ਉਦਾਸੀ, ਪਹਿਲੀ ਪਹਿਲੀ ਉਦਾਸੀ ਸਮੇਂ ਇੱਥੇ ਆਏ ਸੀਗੇ ਆਪਣੇ ਸਹੁਰੇ ਘਰ ਪੱਖੋਕੇ ਰੰਧਾਵਾ। ਇਹ ਆ ਗਈ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਤੇ ਦਰਸ਼ਨ ਕਰੋ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸਾਹਿਬ ਦੇ, ਤੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਤੇ ਹੁਣ ਡੇਰਾ ਬਾਬਾ ਨਾਨਕ ਤੋਂ ਬਾਹਰ ਆ ਗਏ ਹਾਂ ਤੇ ਇਸ ਤੋਂ ਅੱਗੇ ਜਾਵਾਂਗੇ ਕਰਤਾਰਪੁਰ ਕੋਰੀਡੋਰ ਵਾਲੇ ਪਾਸੇ। ਇੱਧਰੋਂ 1.5 ਕਿਲੋਮੀਟਰ ਹੈ ਡੇਰਾ ਬਾਬਾ ਨਾਨਕ ਤੋਂ, ਤੇ ਇੱਧਰ ਕੋਈ ਵੀ ਆਟੋ ਵਗੈਰਾ ਨਹੀਂ ਜਾਂਦਾ, ਤਾਂ ਉਹ ਬੱਸ ਸਟੈਂਡ ਤੋਂ ਵਗੈਰਾ ਤੋਂ ਲੈਣਾ ਪੈਂਦਾ ਹੈ। ਤੇ ਥੋੜ੍ਹਾ ਜਿਹਾ ਪੈਦਲ ਜਾਵਾਂਗੇ ਤੇ ਅੱਗੇ ਦੇਖਦੇ ਹਾਂ ਜੇ ਕੋਈ ਬਾਈਕ ਵਗੈਰਾ ਜਾਂ ਲਿਫਟ ਵਗੈਰਾ ਕੁਝ ਮਿਲ ਜੇ। ਤੇ ਅੱਗੇ ਕੋਰੀਡੋਰ ਦੇਖਦੇ ਹਾਂ ਤੇ ਉਹ ਵੀ ਦੇਖਾਂਗੇ, ਜਿਵੇਂ ਪਹਿਲਾਂ ਦੂਰਬੀਨ ਰਾਹੀਂ, ਉੱਥੇ ਦੂਰਬੀਨ ਹਲੇ ਵੀ ਹੈਗੀ ਹੈ, ਦੂਰਬੀਨ ਰਾਹੀਂ ਆਪਾਂ ਕਰਤਾਰਪੁਰ ਸਾਹਿਬ ਦੇਖਦੇ ਸੀਗੇ ਬਾਰਡਰ ਤੋਂ ਪਾਰ। ਸੋ ਜਾ ਰਹੇ ਹੁਣ ਅੱਗੇ ਦੇਖਦੇ ਹਾਂ। ਇਹ ਰੋਡ ਜਾ ਰਿਹਾ ਜਿਹੜਾ ਕਿ ਕੋਰੀਡੋਰ ਵੱਲ ਨੂੰ, ਡੇਰਾ ਬਾਬਾ ਨਾਨਕ ਤੋਂ ਬਾਹਰ ਨਿਕਲ ਗਏ ਕਸਬੇ ਤੋਂ, ਤੇ ਉਹ ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ ਉਹ ਕੋਰੀਡੋਰ ਹੈ। ਤੇ ਇੱਥੇ ਕੋਈ ਵੀ ਆਟੋ ਵਗੈਰਾ, ਇੱਥੇ ਕੋਈ ਰਿਕਸ਼ਾ ਨਹੀਂ ਜਾਂਦਾ ਕੋਰੀਡੋਰ ਤੱਕ, ਤੇ ਉਹ ਸਾਹਮਣੇ ਉੱਤੇ ਤੱਕ ਕੋਈ ਵੀ ਨਹੀਂ ਜਾਂਦਾ ਹੈਗਾ। ਤੇ ਇੱਥੋਂ ਕੋਈ ਦੇਖਦੇ ਕੋਈ ਲਿਫਟ ਵਗੈਰਾ ਆਪਾਂ ਨੂੰ ਮਿਲ ਜੇ ਤੇ ਲਿਫਟ ਤੇ ਹੀ ਅੱਗੇ ਜਾਵਾਂਗੇ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਕੋਰੀਡੋਰ ਦੇ ਨਾਲ ਸਿੱਧਾ ਅੱਗੇ ਰਸਤਾ ਆ ਜਾਂਦਾ ਡੇਰਾ ਬਾਬਾ ਨਾਨਕ ਤੋਂ, ਤੇ ਇਸ ਪਾਸੇ ਦੂਰਬੀਨ ਵੀ ਲੱਗੀ ਹੋਈ ਹੈ ਤੇ ਇਹ ਉੱਪਰੋਂ ਪੁਲ ਜਾ ਰਿਹਾ। ਇੱਧਰ ਲੱਗਾ ਸੰਗਲ ਜਾਲ ਲੱਗਾ ਪਿਆ, ਇੱਧਰ ਤਾਰਾਂ ਲੱਗੀਆਂ ਪਈਆਂ, ਦੇਖੋ ਤਾਰਾਂ ਲੱਗੀ ਪਈਆਂ ਨੇ। ਅੱਗੇ ਸਾਹਮਣੇ ਹੈਗਾ ਪਾਕਿਸਤਾਨ ਦਾ ਬਾਰਡਰ ਤੇ ਉਸ ਪਾਸੇ ਸਾਰਾ ਪਾਕਿਸਤਾਨ ਹੈ। ਤੇ ਪਾਕਿਸਤਾਨ 'ਚ ਕਰਤਾਰਪੁਰ ਸਾਹਿਬ ਪੈ ਜਾਂਦਾ, 4 ਕਿਲੋਮੀਟਰ ਪੈਂਦਾ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ। ਤੇ ਇੱਥੋਂ ਆਪਾਂ ਪਹਿਲਾਂ ਦੂਰਬੀਨ ਨਾਲ ਦੇਖਿਆ ਕਰਦੇ ਸੀ ਤੇ ਇੱਧਰ ਦੂਰਬੀਨ ਨਾਲ ਵੀ ਆਪਾਂ ਇੱਥੇ ਦੇਖ ਸਕਦੇ ਹਾਂ। ਤੇ ਸਾਹਮਣੇ ਐਮਬੈਸੀ ਹੈ ਮੇਰੇ ਖਿਆਲ ਪਾਕਿਸਤਾਨ ਦੀ, ਪਹਿਲਾਂ ਐਮਬੈਸੀ ਆਉਂਦੀ ਹੈ, ਪਤਾ ਨਹੀਂ ਇੰਡੀਆ ਦੀ, ਕਿਉਂਕਿ ਕਦੀ ਗਏ ਤਾਂ ਹੈ ਨਹੀਂ ਅੱਗੇ। ਇਹ ਉੱਪਰੋਂ ਇਹ ਵਾਲਾ ਪੁਲ ਹੀ ਆ ਰਿਹਾ ਜਿਹੜਾ ਪਾਕਿਸਤਾਨ ਤੇ ਇਹ ਸੈਂਟਰ 'ਚ ਆ ਜਾਂਦਾ ਹੈ। ਇਸ ਪਾਸੇ ਇੰਡੀਆ ਜਿੱਥੇ ਖੜ੍ਹੇ ਆ, ਪਰਲੇ ਪਾਸੇ ਪਾਕਿਸਤਾਨ ਆ ਜਾਂਦਾ। ਸਾਹਮਣੇ ਤਾਰਾਂ ਦਿਖ ਰਹੀਆਂ ਹੋਣਗੀਆਂ, ਉਸ ਪਾਸੇ ਉੱਧਰ ਪਾਕਿਸਤਾਨ ਹੈ ਸਾਰਾ। ਤੇ ਦੂਰਬੀਨ ਦਾ ਹੀ ਦੇਖਦੇ ਹਾਂ ਅੱਗੇ ਕਿਸ ਤਰ੍ਹਾਂ, ਕਿਉਂਕਿ ਕਦੀ ਦਰਸ਼ਨ ਨਹੀਂ ਕੀਤੇ ਕਰਤਾਰਪੁਰ ਸਾਹਿਬ ਦੇ, ਫੋਟੋਆਂ ਵਗੈਰਾ 'ਚ ਜ਼ਰੂਰ ਦੇਖਿਆ ਤੇ ਇੱਕ ਵਾਰ ਦੂਰਬੀਨ ਨਾਲ ਵੀ ਦੇਖਦੇ ਹਾਂ। ਦੇਖੋ, ਇਸ ਸੰਗਤਾਂ ਦੇਖ ਰਹੀਆਂ ਨੇ। ਇੱਕ ਬਾਈ ਦੂਰਬੀਨ ਦਿਖਾਈ ਯਾਰ, ਕਿਹੜੀ ਹੈ? ਛੋਟੀ ਵਾਲੀ ਨਾ?
ਦੁਕਾਨ ਫੋਟੋਗ੍ਰਾਫੀ ਦਾ ਇੱਥੇ 10 ਰੁਪਏ ਫੋਟੋ।
ਇਹ ਛੋਟੀ ਦੂਰਬੀਨ ਹੈ ਤੇ ਇਸ ਪਾਸੇ ਹੈਗੀ ਵੱਡੀ ਦੂਰਬੀਨ। ਤੇ ਤੁਸੀਂ ਵੀ ਦੇਖ ਸਕਦੇ ਹੋ, ਬਿਲਕੁਲ ਸਟ੍ਰੇਟ ਐਨ ਔਰ ਕਰਤਾਰਪੁਰ ਸਾਹਿਬ ਇਹ welcome to Pakistan ਪੁਲ ਬਣ ਰਿਹਾ ਹੈ, ਉਸ ਪਾਸੇ ਤੋਂ ਅੱਗੇ ਜਾਂਦੇ ਆ। ਇਹ ਹੈਗਾ ਜੀ ਬਾਰਡਰ ਪਾਕਿਸਤਾਨ ਦਾ। ਦੋ ਦੂਰਬੀਨਾਂ ਨੇ, ਇੱਕ ਛੋਟੀ ਦੂਰਬੀਨ ਤੇ ਇੱਕ ਵੱਡੀ ਦੂਰਬੀਨ, ਆਪਾਂ ਇੱਧਰ ਦੇਖ ਸਕਦੇ ਹਾਂ। ਦੂਰਬੀਨਾਂ ਨਾਲ ਕਲੀਅਰਟੀ ਨਹੀਂ ਦਿਖਦੀ ਹੈ। ਇੱਕ ਵਾਰ ਇਹਨਾਂ ਦਾ ਪ੍ਰੋਸੈਸ ਪਤਾ ਕਰਾਂਗੇ ਕੀ ਪ੍ਰੋਸੈਸ ਹੁੰਦਾ ਹੈ, ਜਾ ਕੇ ਜ਼ਰੂਰ ਆਵਾਂਗੇ ਇੱਕ ਵਾਰ ਤੇ ਦੂਰਬੀਨ ਨਾਲ ਦੇਖਦੇ ਹਾਂ ਇੱਕ ਵਾਰ ਹੁਣ ਪਹਿਲਾਂ। ਹਾਂਜੀ, ਤੇ ਤੁਸੀਂ ਇਸ ਵੀਡੀਓ ਵਿੱਚ ਦਰਸ਼ਨ ਕੀਤੇ ਡੇਰਾ ਬਾਬਾ ਨਾਨਕ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ ਤੇ ਕਰਤਾਰਪੁਰ ਸਾਹਿਬ ਦੇ ਦੂਰਬੀਨ ਰਾਹੀਂ। ਸੋ ਇਸ vlog ਨੂੰ ਕਰਦੇ ਹਾਂ ਹੁਣ ਇੱਥੇ ਹੀ ਐਂਡ ਤੇ ਚਲਦੇ ਹਾਂ ਹੁਣ ਦਰਬਾਰ ਸਾਹਿਬ ਫਿਰ ਤੋਂ ਵਾਪਸੀ।